ਸਾਡੇ ਮੁੱਖ ਮਹਿਮਾਨ ਡਾਕਟਰ ਰਾਜ ਬਹਾਦਰ ਜੀ, ਉਹਨਾਂ ਨੂੰ ਮੈਂ ਸਟੇਜ ਤੇ ਸੱਦਾ ਦੇਣਾ ਚਾਹਾਂਗਾ। Ex Vice Chancellor, Baba Farid Medical Science, Punjab and Director, Regional Spine Centre, Mohali, Punjab. ਤੋਂ ਇੱਕ ਸਾਡੇ ਵੱਲੋਂ ਛੋਟੀ ਜੀ ਭੇਟ ਜ਼ਰੂਰ ਅਸੀਂ ਦਿਖਾਉਣਾ ਚਾਹਾਂਗੇ ਸਾਰੇ ਦਰਸ਼ਕਾਂ ਨੂੰ। ਇੱਕ ਛੋਟੀ ਜੀ ਜੀਵਨੀ ਦੇ ਉੱਤੇ ਝਾਤ ਜ਼ਰੂਰ ਰਾਜ ਬਹਾਦਰ ਹੋਰਾਂ ਦੀ। ਨੈਕਸਟ।
ਡਾਕਟਰ ਰਾਜ ਬਹਾਦਰ, ਉਪਲਬਧੀਆਂ ਨਾਲ ਭਰਿਆ ਵਾਈਸ ਚਾਂਸਲਰ ਡਾਕਟਰ ਰਾਜ ਬਹਾਦਰ ਦਾ ਜੀਵਨ। ਏਸ਼ੀਆ ਵਿੱਚ ਰੀੜ੍ਹ ਦੀ ਹੱਡੀ ਦੀ ਸਰਜਰੀ ਲਈ ਮਸ਼ਹੂਰ ਡਾਕਟਰ ਰਾਜ ਬਹਾਦਰ ਦਾ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵਜੋਂ ਕਾਰਜਕਾਲ ਉਪਲਬਧੀਆਂ ਦੇ ਨਾਲ ਭਰਪੂਰ ਰਿਹਾ ਹੈ। ਕਰੋਨਾ ਕਾਲ ਦੇ ਦੌਰਾਨ ਪੰਜਾਬ ਦੇ ਇੱਕ ਮਹਾਨ ਯੋਧੇ ਵਜੋਂ ਉਹ ਉੱਭਰੇ ਸੀ। ਤਤਕਾਲੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਡਾਕਟਰ ਰਾਜ ਬਹਾਦਰ ਤੇ ਭਰੋਸਾ ਜਤਾਉਂਦਿਆਂ ਉਹਨਾਂ ਨੂੰ ਸੂਬੇ ਦੇ ਲੋਕਾਂ ਨੂੰ ਮਹਾਮਾਰੀ ਤੋਂ ਬਚਾਉਣ ਲਈ ਸਾਰੇ ਲੋੜੀਂਦੇ ਡਾਕਟਰੀ ਸਾਧਨਾਂ ਦੀ ਖਰੀਦ ਦੀ ਜ਼ਿੰਮੇਵਾਰੀ ਸੌਂਪੀ ਸੀ। ਇਸ ਦੇ ਨਾਲ ਹੀ ਸਿਹਤ ਵਿਭਾਗ ਵਿੱਚ ਖਾਲੀ ਪਈਆਂ ਡਾਕਟਰਾਂ, ਮੈਡੀਕਲ ਅਤੇ ਪੈਰਾਮੈਡੀਕਲ ਸਟਾਫ ਦੀ ਭਰਤੀ ਦੀ ਜ਼ਿੰਮੇਵਾਰੀ ਵੀ ਉਹਨਾਂ ਨੂੰ ਹੀ ਸੌਂਪੀ ਗਈ। ਡਾਕਟਰ ਰਾਜ ਬਹਾਦਰ ਆਪਣੇ ਤੀਜੇ ਕਾਰਜਕਾਲ ਵਿੱਚ ਸੂਬੇ ਦੇ 4 ਮੁੱਖ ਮੰਤਰੀਆਂ ਦੇ ਨਾਲ ਕੰਮ ਕਰ ਚੁੱਕੇ ਨੇ।
ਅਗਲੇ ਅਸੀਂ ਗੈਸਟ ਆਪਣੇ ਬੁਲਾਉਣਾ ਚਾਹਾਂਗੇ ਡਾਕਟਰ ਹੁਸਨ ਲਾਲ ਜੀ, ਮਿਸਟਰ ਹੁਸਨ ਲਾਲ ਜੀ, IAS, Retired Principal Secretary, Government of Punjab. Please ਇਹਨਾਂ ਵਾਸਤੇ ਵੀ ਇੱਕ ਛੋਟੀ ਜਿਹੀ ਭੇਟ ਜਿਹੜੀ ਹੈ ਉਹ ਜ਼ਰੂਰ ਚਲਾਈ ਜਾਵੇ ਤਾਂ ਕਿ ਇਹਨਾਂ ਦੀ ਜੀਵਨੀ ਬਾਰੇ ਜਿਹੜਾ ਹੈ ਉਹ ਜ਼ਰੂਰ ਪਤਾ ਲੱਗ ਸਕੇ।
ਪੰਜਾਬ ਸਰਕਾਰ 'ਚ ਐਡੀਸ਼ਨਲ ਚੀਫ ਸੈਕਟਰੀ ਦੇ ਅਹੁਦੇ ਤੋਂ ਸੇਵਾ ਮੁਕਤ ਹੋਏ 1995 ਬੈਚ ਦੇ ਆਈਏਐਸ ਅਧਿਕਾਰੀ ਹੁਸਨ ਲਾਲ, ਜਿਨ੍ਹਾਂ ਆਪਣੇ ਸਮੇਂ ਵਿੱਚ ਪੰਜਾਬ ਬਿਊਰੋਕ੍ਰੇਸੀ ਦੇ ਚਿਹਰੇ ਵਜੋਂ ਨਾਮਣਾ ਖੱਟਿਆ। ਹੁਸਨ ਲਾਲ ਨੇ ਆਪਣੀ ਇਮਾਨਦਾਰੀ ਅਤੇ ਕਾਬਲੀਅਤ ਦੇ ਨਾਲ ਬਹੁਤ ਸਾਰੇ ਪ੍ਰਸ਼ਾਸਨਿਕ ਮੁੱਦਿਆਂ ਨੂੰ ਹੱਲ ਕੀਤਾ ਅਤੇ ਪੰਜਾਬ ਦੀ ਸੇਵਾ ਵਿੱਚ ਇੱਕ ਡੂੰਘਾ ਅਸਰ ਛੱਡਿਆ। ਉਹ ਸਿਰਫ ਇੱਕ ਸਧਾਰਨ ਪ੍ਰਸ਼ਾਸਨਿਕ ਅਧਿਕਾਰੀ ਹੀ ਨਹੀਂ, ਸਗੋਂ ਸੂਬੇ ਦੀਆਂ ਚੁਣੌਤੀਆਂ ਨਾਲ ਨਜਿੱਠਣ 'ਚ ਖੂਬ ਮਾਹਰ ਰਹੇ ਨੇ। ਹੁਸਨ ਲਾਲ ਦੇ ਤਜਰਬੇ ਅਤੇ ਪ੍ਰੋਫੈਸ਼ਨਲਿਜ਼ਮ ਨੂੰ ਸਾਰਥਕ ਸਿੱਖਿਆ ਦੇ ਤੌਰ ਤੇ ਵੇਖਿਆ ਜਾਂਦਾ ਹੈ ਅਤੇ ਅੱਜ ਵੀ ਉਹ ਪੰਜਾਬ ਦੇ ਪ੍ਰਸ਼ਾਸਨਿਕ ਖੇਤਰ ਵਿੱਚ ਆਪਣੀ ਅਹਿਮ ਭੂਮਿਕਾ ਨਿਭਾ ਰਹੇ ਨੇ।
ਤਾਂ ਸਾਡੇ ਇਸ ਪੈਨਲ ਦੇ ਅਗਲੇ ਗੈਸਟ ਰਹਿਣਗੇ Professor Doctor JS Thakur, Head Community Medicine, PGI Chandigarh. ਤਾਂ ਮੈਂ ਆਪਣੇ ਦਰਸ਼ਕਾਂ ਨੂੰ ਅਪੀਲ ਕਰਾਂਗੀ ਕਿ ਤਾੜੀਆਂ ਦੇ ਵਿੱਚ ਕਮੀ ਨਹੀਂ ਆਣੀ ਚਾਹੀਦੀ, ਜ਼ੋਰਦਾਰ ਤਾੜੀਆਂ ਦੇ ਨਾਲ ਸਾਡੇ ਇਸ ਗੈਸਟ ਦਾ ਵੀ ਸਵਾਗਤ ਕੀਤਾ ਜਾਵੇ। ਤਾਂ ਇਹਨਾਂ ਦੀ ਜੀਵਨੀ ਤੇ ਵੀ Zee Punjab Haryana Himachal ਦੇ ਵੱਲੋਂ ਇੱਕ ਛੋਟੀ ਜਿਹੀ ਪੇਸ਼ਕਸ਼ ਤਿਆਰ ਕੀਤੀ ਗਈ ਹੈ, ਇੱਕ ਝਾਤ ਉਸ ਤੇ ਵੀ ਮਾਰ ਲੈਂਦੇ ਹਾਂ।
ਡਾਕਟਰ JS Thakur ਨੇ ਸਿਹਤ ਖੇਤਰ ਵਿੱਚ ਆਪਣੀ ਖਾਸ ਪਛਾਣ ਬਣਾਈ ਹੈ ਅਤੇ ਕਈ ਚੁਣੌਤੀਆਂ ਦਾ ਸਾਹਮਣਾ ਕਰਦਿਆਂ ਹੋਇਆਂ ਅਹਿਮ ਯੋਗਦਾਨ ਦਿੱਤਾ ਹੈ। ਉਹ ਕਮਿਊਨਿਟੀ ਮੈਡੀਸਨ ਵਿਭਾਗ ਅਤੇ ਪਬਲਿਕ ਹੈਲਥ ਸਕੂਲ ਵਿੱਚ ਪ੍ਰੋਫੈਸਰ ਨੇ ਅਤੇ ਅੱਜਕੱਲ੍ਹ PGI faculty association ਦੇ ਨਵੇਂ ਪ੍ਰਧਾਨ ਵਜੋਂ ਆਪਣੀਆਂ ਸੇਵਾਵਾਂ ਦੇ ਰਹੇ ਨੇ। ਵਰਲਡ NCD federation ਦੇ ਪ੍ਰਧਾਨ ਹੋਣ ਦੇ ਨਾਤੇ ਡਾਕਟਰ ਠਾਕੁਰ ਸਿਹਤ ਖੇਤਰ ਵਿੱਚ ਕੌਮਾਂਤਰੀ ਮੰਚ ਤੇ ਵੀ ਕਾਫੀ ਕੰਮ ਕਰ ਰਹੇ ਨੇ। ਉਹ ਆਪਣੇ ਇਨੋਵੇਟਿਵ ਵਿਚਾਰਾਂ ਅਤੇ ਭਵਿੱਖੀ ਰਣਨੀਤੀਆਂ ਦੇ ਨਾਲ ਸਮਾਜਿਕ ਅਤੇ ਆਰਥਿਕ ਚੁਣੌਤੀਆਂ ਨੂੰ ਧਿਆਨ 'ਚ ਰੱਖਦਿਆਂ ਸਿਹਤ ਨੀਤੀਆਂ ਨੂੰ ਕੌਮਾਂਤਰੀ ਪੱਧਰ ਤੇ ਬਦਲਣ ਦੀ ਕੋਸ਼ਿਸ਼ 'ਚ ਲੱਗੇ ਹੋਏ ਨੇ।
ਸੋ ਡਾਕਟਰ ਵਿਪਨ ਕੌਸ਼ਲ ਜੀ, ਮੈਡੀਕਲ ਸੁਪਰਡੈਂਟ PGI Chandigarh ਤੋਂ, ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਪਲੀਜ਼ ਤਾਲੀਆਂ ਦੇ ਨਾਲ ਇੱਕ ਵਾਰ ਸਵਾਗਤ ਜ਼ਰੂਰ ਕਰ ਦਿਓ, ਕਿਉਂਕਿ ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਸਮਾਜ ਨੂੰ ਬਹੁਤ ਵੱਡੀ ਸੇਧ ਦਿੱਤੀ ਹੈ। ਇੱਕ ਇਹਨਾਂ ਦੀ ਜੀਵਨੀ ਤੇ ਵੀ ਅਸੀਂ ਝਾਤ ਜ਼ਰੂਰ ਮਾਰਾਂਗੇ।
ਸਾਲ 2000 'ਚ PGI 'ਚ ਡੈਪੂਟੀ ਮੈਡੀਕਲ ਸੁਪਰਡੈਂਟ ਵਜੋਂ ਜੁਆਇਨ ਕਰਨ ਵਾਲੇ ਡਾਕਟਰ ਵਿਪਨ ਕੌਸ਼ਲ ਹੁਣ PGI 'ਚ ਮੈਡੀਕਲ ਸੁਪਰਡੈਂਟ ਵਜੋਂ ਸੇਵਾਵਾਂ ਨਿਭਾ ਰਹੇ ਨੇ। ਇਸ ਦੌਰਾਨ ਡਾਕਟਰ ਕੌਸ਼ਲ ਨੇ ਡੈਪੂਟੇਸ਼ਨ ਤੇ GMCH sector 32 'ਚ MS ਦੀ ਪੋਸਟ ਤੇ ਸੇਵਾ ਨਿਭਾਈ। ਇਸ ਤੋਂ ਇਲਾਵਾ ਡਾਕਟਰ ਕੌਸ਼ਲ ਏਮਜ਼ ਬਠਿੰਡਾ 'ਚ ਵੀ MS ਵਜੋਂ ਸੇਵਾਵਾਂ ਨਿਭਾ ਚੁੱਕੇ ਨੇ। PGI 'ਚ ਐਡੀਸ਼ਨਲ ਮੈਡੀਕਲ ਸੁਪਰਡੈਂਟ ਵਜੋਂ ਵਾਪਸੀ ਤੋਂ ਬਾਅਦ ਡਾਕਟਰ ਵਿਪਿਨ 2015 'ਚ PGI ਰੋਟੋ ਦੇ ਨੋਡਲ ਅਧਿਕਾਰੀ ਵੀ ਬਣਾਏ ਗਏ, ਜਿਸ ਨੂੰ ਉਹ ਹੁਣ ਵੀ ਸਫਲਤਾਪੂਰਵਕ ਚਲਾ ਰਹੇ ਹਨ। ਕਰੋਨਾ ਦੀ ਮਹਾਮਾਰੀ ਦੌਰਾਨ ਡਾਕਟਰ ਕੌਸ਼ਲ ਵੱਲੋਂ PGI Covid ਹਸਪਤਾਲ ਦੇ ਇੰਚਾਰਜ ਵਜੋਂ ਜ਼ਿੰਮੇਵਾਰੀ ਸੰਭਾਲੀ ਗਈ, ਜੋ ਡਾਕਟਰ ਸਾਹਿਬ ਹੁਣ ਵੀ ਨਿਭਾ ਰਹੇ ਨੇ। ਡਾਕਟਰ ਕੌਸ਼ਲ ਕੋਵਿਡ ਕਾਲ 'ਚ ਮਰੀਜ਼ਾਂ ਨੂੰ ਚੰਗੀਆਂ ਸੇਵਾਵਾਂ ਪ੍ਰਦਾਨ ਕਰਨ ਦੇ ਨਾਲ-ਨਾਲ ਆਪਣੇ ਸਾਥੀਆਂ ਲਈ ਵੀ ਮਿਸਾਲ ਬਣੇ।
ਤਾਂ ਸਾਡੇ ਇਸ ਪੈਨਲ ਦੇ ਅਗਲੇ ਗੈਸਟ ਰਹਿਣਗੇ doctor SK Jindal, chest specialist, Chandigarh. ਤਾਂ ਤਾੜੀਆਂ ਦੇ ਨਾਲ ਸਾਡੇ ਇਸ ਗੈਸਟ ਦਾ ਵੀ ਸਵਾਗਤ ਕਰਾਂਗੇ। ਲਾਸਟ ਗੈਸਟ ਨੇ ਬਟ not least. ਤਾਂ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਦੇ ਵੱਲੋਂ ਬਹੁਤ ਵਧੀਆ ਤਰੀਕੇ ਦੇ ਨਾਲ ਸਿਹਤ ਸੇਵਾਵਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ ਗਿਆ।
ਡਾਕਟਰ SK Jindal, ਜੋ ਕਿ ਸਿਹਤ ਸੇਵਾਵਾਂ ਅਤੇ ਵਿਗਿਆਨਕ ਯੋਗਦਾਨ ਲਈ ਵਿਸ਼ਵ ਭਰ ਵਿੱਚ ਪ੍ਰਸਿੱਧ ਹਨ। 2014 ਵਿੱਚ PGI ਤੋਂ ਰਿਟਾਇਰ ਹੋਣ ਤੋਂ ਬਾਅਦ ਜਿੰਦਲ ਚੈਸਟ ਕਲੀਨਿਕਸ ਚੰਡੀਗੜ੍ਹ ਦੇ ਨਾਲ ਜੁੜੇ।
1988 ਤੋਂ 2014 ਤੱਕ Post Graduate Institute of Medical Education and Research, Chandigarh ਵਿੱਚ ਪਲਮਨਰੀ ਮੈਡੀਸਨ ਵਿਭਾਗ ਦੇ ਪ੍ਰਧਾਨ ਰਹੇ। ਡਾਕਟਰ ਜਿੰਦਲ ਨੇ 1989 ਚ ਭਾਰਤ 'ਚ ਪਹਿਲੀ ਵਾਰ ਪਲਮਨਰੀ ਅਤੇ ਕ੍ਰਿਟੀਕਲ ਕੇਅਰ ਮੈਡੀਸਨ ਵਿੱਚ ਪੋਸਟ ਡਾਕਟਰਲ ਕੋਰਸ ਦੀ ਸ਼ੁਰੂਆਤ ਕੀਤੀ ਅਤੇ 2008-9 ਵਿੱਚ ਆਪਣੇ ਵਿਭਾਗ ਨੂੰ WHO ਕੋਲੈਬੋਰੇਟਿੰਗ ਸੈਂਟਰ ਬਣਵਾਇਆ। ਇਹਨਾਂ ਨੇ 40 ਸਾਲ ਤੋਂ ਵੱਧ ਦੇ ਤਜਰਬੇ ਨਾਲ ਕਈ ਪ੍ਰਮੁੱਖ ਡਾਕਟਰਾਂ ਨੂੰ ਪ੍ਰੋਤਸਾਹਿਤ ਅਤੇ ਮਾਹਿਰ ਬਣਾਉਣ ਵਿੱਚ ਮਦਦ ਕੀਤੀ। ਅਮਰੀਕੀ ਥੋਰੇਸਿਕ ਸੁਸਾਇਟੀ ਵੱਲੋਂ ਆਊਟਸਟੈਂਡਿੰਗ ਐਜੂਕੇਟਰ ਅਵਾਰਡ ਦੇ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਡਾਕਟਰ ਜਿੰਦਲ ਕਈ ਕੌਮਾਂਤਰੀ ਸੰਗਠਨਾਂ ਦੇ ਮੈਂਬਰ ਅਤੇ ਫੈਲੋ ਹਨ। ਡਾਕਟਰ ਜਿੰਦਲ ਦੀਆਂ ਕਿਤਾਬਾਂ ਤੇ 320 ਤੋਂ ਵੱਧ ਵਿਗਿਆਨਿਕ ਪੇਪਰਾਂ ਨੇ ਦੁਨੀਆ ਭਰ ਵਿੱਚ ਪਲਮਨਰੀ ਮੈਡੀਸਨ ਵਿੱਚ ਅਹਿਮ ਯੋਗਦਾਨ ਪਾਇਆ ਹੈ।
ਜ਼ੋਰਦਾਰ ਤਾੜੀਆਂ ਇੱਕ ਵਾਰ ਜ਼ਰੂਰ ਮਾਰ ਦਿਓ। ਜਿੰਨੀ ਕੁ ਗਰਮਜੋਸ਼ੀ ਦੇ ਨਾਲ ਮੇਰੀ ਆਵਾਜ਼ ਨਿਕਲ ਰਹੀ ਹੈ, ਪਲੀਜ਼ ਰਿਕੁਐਸਟ ਹੈ ਤੁਹਾਨੂੰ ਕਿ ਸਾਡੀਆਂ ਸ਼ਖਸੀਅਤਾਂ ਜਿਹੜੀਆਂ ਨੇ, ਇਹ ਬਹੁਤ ਮਹਾਨ ਸ਼ਖਸੀਅਤਾਂ ਨੇ। ਇਹਨਾਂ ਤੋਂ ਆਉਣ ਵਾਲੀ ਸਾਡੀ ਜਿਹੜੀ ਜਿਣਸ ਹੈ, ਉਹ ਬਹੁਤ ਕੁਝ ਸਿੱਖੇਗੀ। ਆਉਣ ਵਾਲੀ ਸਾਡੀ ਜਿਹੜੀ ਪੀੜ੍ਹੀ ਹੈ, ਉਹ ਬਹੁਤ ਕੁਝ ਸਿੱਖੇਗੀ। ਮਨੋਜ ਜੋਸ਼ੀ ਜੀ ਮੇਰੇ ਸਹਿਯੋਗੀ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਾਂਗਾ ਕਿ ਆਉਣ ਸਟੇਜ ਤੇ ਤੇ ਇਹਨਾਂ ਮਹਾਨ ਸ਼ਖਸੀਅਤਾਂ ਦੇ ਜਿਹੜੇ ਐਕਸਪੀਰੀਅੰਸ ਨੇ, ਉਹ ਲੋਕਾਂ ਦੇ ਨਾਲ ਸ਼ੇਅਰ ਕਰਨ, ਉਹ ਜ਼ੀ ਮੀਡੀਆ ਦੇ ਸਰੋਤਿਆਂ ਦੇ ਨਾਲ ਸ਼ੇਅਰ ਕੀਤੇ ਜਾਣ। ਜੋਸ਼ੀ ਜੀ।
ਬਿਲਕੁਲ, ਹੈਲਥ ਦੀ ਆਪਾਂ ਗੱਲ ਕਰੀਏ ਤਾਂ ਹੈਲਥ ਨੂੰ ਲੈ ਕੇ ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਦੇ ਪੰਜਾਬ ਦੀ ਅਤੇ ਨਾਰਥ ਜ਼ੋਨ ਦੀ ਜਿਹੜੀ ਹੈਲਥ ਹੈ, ਉਹਨੂੰ ਸੰਭਾਲਣ ਵਾਸਤੇ ਬਹੁਤ ਜ਼ਿਆਦਾ ਪ੍ਰਯਾਸ ਕੀਤੇ। ਇਹਨਾਂ ਨੇ ਪੂਰੀ ਆਪਣੀ ਜ਼ਿੰਦਗੀ ਜਿਹੜੀ ਹੈਗੀ ਹੈ, ਉਹ ਖਪਾ ਦਿੱਤੀ ਹੈ ਤਾਂ ਕਿ ਜਿਹੜੇ ਲੋਕ ਨੇ, ਉਹਨਾਂ ਨੂੰ ਅੱਛੀ ਤੋਂ ਅੱਛੀ ਸੁਵਿਧਾਵਾਂ, ਅੱਛਾ ਸਿਸਟਮ, ਅੱਛਾ ਇਨਫਰਾਸਟ੍ਰਕਚਰ ਜਿਹੜਾ ਮਿਲ ਸਕੇ। ਤੇ ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਡਾਕਟਰ ਰਾਜ ਬਹਾਦਰ, ਜਿਹੜੇ ਕਿ ਵਾਈਸ ਚਾਂਸਲਰ ਸੀਗੇ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ, ਤੇ ਉਹਨਾਂ ਨੂੰ ਸਵਾਲ ਹੈ ਮੇਰਾ ਸਭ ਤੋਂ ਪਹਿਲਾਂ, ਡਾਕਟਰ ਸਾਹਿਬ, ਵੀ ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਜੋ ਪੂਰਾ ਸਿਸਟਮ ਹੈਗਾ ਆ, ਆਪਾਂ ਕਹੀਏ ਮੈਡੀਕਲ ਦਾ, ਉਹਦੇ ਵਿੱਚ ਆਪਾਂ ਟੈਕਨੋਲੋਜੀ ਦੀ ਗੱਲ ਕਰਦੇ ਹਾਂ, ਨਈ ਮੈਡੀਕਲ ਟੈਕਨੋਲੋਜੀ, ਜਿਸ ਤਰ੍ਹਾਂ ਕਿ ਆਪਾਂ ਕਹੀਏ AI ਦੀ ਗੱਲ ਕਰੀਏ, ਰੋਬੋਟ ਦੀ ਗੱਲ ਕਰੀਏ, ਤੇ ਇਸ ਨਾਲ ਜਿਹੜੀ ਮੈਡੀਕਲ ਸਾਇੰਸ ਨਵੀਂ ਹੈਗੀ, ਆਪਾਂ ਕਹੀਏ ਨਵੀਂ ਟੈਕਨੋਲੋਜੀ ਹੈ, ਉਹ 'ਚ ਕਿੰਨਾ ਕੁ ਫਰਕ ਪੈਣ ਵਾਲਾ ਔਰ ਐਡਵਾਂਸ ਕਿੰਨਾ ਹੋਣ ਵਾਲਾ ਹੈ?
ਜੋਸ਼ੀ ਜੀ, ਬਹੁਤ ਅੱਛਾ ਸਵਾਲ ਪੁੱਛਿਆ ਤੁਸੀਂ। I go back to around 1979, ਜਿਸਲੇ ਕਿ ਪਹਿਲਾ ਸੀਟੀ ਸਕੈਨ ਚੰਡੀਗੜ੍ਹ ਚ ਪ੍ਰਾਈਵੇਟ ਸੈਕਟਰ ਚ ਲੱਗਿਆ। ਪੀਜੀਆਈ ਚ ਉਹ ਸੀਟੀ ਸਕੈਨ ਨਹੀਂ ਥਾ ਉਸ ਵੇਲੇ। We were astonished at that time ਵੀ ਇਹ ਫੈਸਿਲਿਟੀਜ਼ ਕ੍ਰੀਏਟ ਹੋਈ। ਬਟ ਉਹ ਤੇ ਬਾਅਦ ਹੁਣ ਜੇ ਤੁਸੀਂ ਅੱਜ ਦੇ ਦਿਨ ਚ ਦੇਖੋ, not only the CT scan, CT scan ਦੇ ਡੂਅਲ ਸਲਾਈਸ ਤੋਂ ਬਾਅਦ 28 ਸਲਾਈਸ, 50 ਸਲਾਈਸ, 256 ਸਲਾਈਸਿਸ ਤੱਕ ਇਹ ਡਿਵੈਲਪਮੈਂਟ ਹੋਈ in terms of the technology.
We were comfortable with the CT scan, then eventually the MRI scan ਆ ਗਏ, ਜਿਹਦੇ ਤੁਸੀਂ ਰੋਜ਼ ਦੇਖਦੇ ਵੀ ਕਿੰਨੀ ਉਹਦੇ ਨਾਲ ਐਡਵਾਂਸਮੈਂਟ ਹੋ ਗਈ। We are able to differentiate between the soft tissues and the bones and detailed information ਸਾਨੂੰ ਮਿਲ ਜਾਂਦੀ। When we go to the other part of the technology, when we see, ਜੇ ਅਸੀਂ ਦੇਖੀਏ ਨੈਵੀਗੇਸ਼ਨ ਸਿਸਟਮ ਆ ਗਿਆ, ਜਿਹਦੇ ਨਾਲ ਕਿ ਅਸੀਂ ਪਹਿਲਾਂ earlier we were putting the screws or any implants with the help of the X-rays. ਹੁਣ ਨੈਵੀਗੇਸ਼ਨ ਸਿਸਟਮ ਨਾਲ ਤੁਸੀਂ ਬਿਲਕੁਲ ਹੀ ਪ੍ਰੀਸਾਈਜ਼ਲੀ ਤੁਸੀਂ ਉਹ ਸਕਰੂਜ਼ ਔਰ ਇੰਪਲਾਂਟ ਤੁਸੀਂ ਪਾ ਸਕਦੇ। ਨੈਵੀਗੇਸ਼ਨ ਸਿਸਟਮ ਦੇ ਨਾਲ ਨਾਲ ਐਂਡੋਸਕੋਪੀਜ਼ ਆ ਗਈਆਂ, ਜਿਹਦੇ ਨਾਲ ਕਿ ਜਿਹੜੀ ਅਸੀਂ ਆਮ ਸਰਜਰੀ, ਜਿਹੜੀ ਲੰਬੀ ਸਰਜਰੀ, ਲੌਂਗ ਇਨਸੀਜਨ ਦਿੰਦੇ ਥੇ, ਉਹ ਤੋਂ ਬਾਅਦ ਹੁਣ it has gone to very precise area and then the patient's rehabilitation, patient the stay in the hospital has decreased significantly. In addition to this, which he has asked the artificial intelligence, ਜੇ ਅਸੀਂ ਦੇਖੀਏ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਬਹੁਤ ਵਿਸ਼ੇਸ਼ ਰੋਲ ਹੈ। ਅਸੀਂ ਮੈਡੀਕਲ ਕਾਲਜ 'ਚ ਵੀ ਔਰ ਚੰਡੀਗੜ੍ਹ 'ਚ ਵੀ we had a cancer detection van. ਉਹਦੇ 'ਚ ਮੈਮੋਗ੍ਰਾਫੀ ਅਸੀਂ ਵੀ introduce the mammography machines. With the artificial intelligence, it has been observed by ਅਸੀਂ 30 times more fast we can identify the lesions in the mammography as far as the artificial intelligence tools they are concerned. ਇਹ 99% ਇਹਦੇ ਨਾਲ ਡਾਇਗਨੋਸਿਸ ਸਾਡਾ ਕਰੈਕਟ ਹੋ ਜਾਂਦਾ, ਤਾਂ ਕਿ sometimes it is also observed ਬਈ ਬਾਇਓਪਸੀ ਦੀ ਵੀ ਲੋੜ ਨਹੀਂ ਹੁੰਦੀ। ਕੱਲ ਪਰਸੋਂ ਅਸੀਂ ਇੱਕ ਆਟੋਇਮਿਊਨ ਡਿਜ਼ੀਜ਼ ਪਰ ਵੀ ਇੱਕ ਸੈਮੀਨਾਰ ਸੀਗਾ, ਉਹਦੇ 'ਚ ਵੀ ਇਹ ਦੱਸਿਆ ਗਿਆ ਵੀ with the help of the artificial intelligence you can diagnose many diseases much faster than the one which we were treating as a student and then even as I was talking as a senior resident in PGI. So ਇਹ ਜਿਹੜੀਆਂ technologies ਹੈ, this has changed the scene of the medical education, which is more precise, safer. This has happened in terms of the medical technology.
ਬਿਲਕੁਲ, ਡਾਕਟਰ ਸਾਹਿਬ ਨੇ ਸਪਸ਼ਟ ਗੱਲ ਕੀਤੀ ਹੈ, ਬਹੁਤ ਵਧੀਆ ਗੱਲ ਦੱਸੀ ਕਿ ਆਉਣ ਵਾਲੇ ਟਾਈਮ 'ਚ ਕਾਫੀ ਦਾ ਫਾਇਦਾ ਹੋਣ ਵਾਲਾ ਹੈ। ਪਰ ਮੈਂ ਹੁਸਨ ਲਾਲ ਜੀ, ਜਿਹੜੇ ਕਿ ਆਈਏਐਸ ਆਫੀਸਰ ਨੇ, ਰਿਟਾਇਰ ਹੋਏ ਨੇ, principal secretary to health, MD ਤੋਂ ਸ਼ੁਰੂ ਕੀਤਾ, ਐਮਡੀ ਵੀ ਰਹੇ, ਫਿਰ ਨੈਸ਼ਨਲ ਹੈਲਥ ਮਿਸ਼ਨ ਦੇ ਵੀ ਤੁਸੀਂ ਕੰਮ ਕੀਤਾ, ਤਾਂ ਉਸ ਤੋਂ ਬਾਅਦ ਤੁਸੀਂ ਹੁਣ ਮਤਲਬ ਕਿ ਪ੍ਰਿੰਸੀਪਲ ਸੈਕਟਰੀ ਜਦੋਂ ਤੁਸੀਂ ਹੈਲਥ ਰਿਟਾਇਰ ਹੋਏ। ਤਾਂ ਮੇਰਾ ਸਵਾਲ ਤੁਹਾਨੂੰ ਇਹ ਸੀਗਾ ਕਿ ਮੈਂ ਸਿੱਧਾ ਸਵਾਲ ਕਹੂੰਗਾ ਕਿ ਮੈਡੀਕਲ ਐਜੂਕੇਸ਼ਨ ਐਂਡ ਰਿਸਰਚ ਨੂੰ ਲੈ ਕੇ ਕਿ ਅਗਰ ਉਹ ਨਹੀਂ ਹੋਏਗੀ ਤਾਂ ਕਿਸ ਤਰ੍ਹਾਂ ਅੱਗੇ ਕੰਮ ਚੱਲੇਗਾ, ਕਿੱਦਾਂ ਹਸਪੀਟਲਸ ਬਣਨਗੇ, ਸਾਰਾ ਸਿਸਟਮ ਹੈ। ਤੇ ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਤੁਹਾਡੇ ਟਾਈਮ ਤੋਂ ਲੈ ਕੇ ਹੁਣ ਆਪਾਂ ਕਹੀਏ ਪੰਜਾਬ ਕਿੱਥੇ ਖੜਾ ਹੈ ਤੇ ਆਉਣ ਵਾਲਾ ਟਾਈਮ ਹੋਰ ਕਿੱਦਾਂ ਦਾ ਹੈਗਾ?
Thank you Joshi ji.
ਦੇਖੋ, ਹੈਲਥ ਸਿਸਟਮ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਉਹਦੇ ਤਿੰਨ ਅੰਗ ਹਨ, ਪ੍ਰਾਇਮਰੀ, ਸੈਕੰਡਰੀ ਤੇ ਟਰਸ਼ਰੀ। ਸੋ ਜਦੋਂ ਮੈਡੀਕਲ ਐਜੂਕੇਸ਼ਨ ਦੀ ਗੱਲ ਕਰਦੇ ਹਾਂ ਤਾਂ ਇਹ ਸਿਰਫ ਟਰਸ਼ਰੀ ਕੇਅਰ ਦੀ ਆਪਾਂ ਗੱਲ ਕਰਦੇ ਹਾਂ। ਪੰਜਾਬ ਦੇ ਵਿੱਚ ਟਰਸ਼ਰੀ ਕੇਅਰ ਉਨੀ ਜਲਦੀ ਔਰ ਉਨੀ ਕੁਆਂਟਿਟੀ ਦੇ ਵਿੱਚ ਡਿਵੈਲਪ ਨਹੀਂ ਹੋਈ ਜਿੰਨੀ ਹੋਣੀ ਚਾਹੀਦੀ ਸੀ, ਜਿੰਨੀ ਆਪਣੇ ਦੂਜੀਆਂ ਸਟੇਟਾਂ ਦੇ ਵਿੱਚ ਹੋ ਚੁੱਕੀ ਹੈ। ਸਾਡੇ ਤਿੰਨ ਮੈਡੀਕਲ ਕਾਲਜ ਸੀਗੇ ਔਰ ਬਹੁਤ ਪੁਰਾਣੇ ਤਿੰਨ ਮੈਡੀਕਲ ਕਾਲਜ ਸੀ। ਉਸ ਤੋਂ ਬਾਅਦ ਯੂਨੀਵਰਸਿਟੀ ਬਣੀ, ਬਾਕੀ ਪ੍ਰਾਈਵੇਟ ਕਾਲਜ ਦੋ ਪੁਰਾਣੇ ਸੀ, ਉਸ ਤੋਂ ਬਾਅਦ ਬਾਕੀ ਹੋਰ ਕਾਲਜ ਆਏ, ਲੇਕਿਨ ਜਿੰਨੀ ਜ਼ਰੂਰਤ ਸੀ ਸਾਨੂੰ, ਉਨੇ ਇੱਥੇ ਟਰਸ਼ਰੀ ਕੇਅਰ ਇੰਸਟੀਟਿਊਸ਼ਨਸ ਨਹੀਂ ਆਏ। ਸੋ ਗਵਰਨਮੈਂਟ ਆਫ ਇੰਡੀਆ ਨੇ ਸਕੀਮ ਬਣਾਈ ਸੀ ਕਿ ਹਰ ਇੱਕ ਡਿਸਟ੍ਰਿਕਟ ਦੇ ਵਿੱਚ ਇੱਕ ਡਿਸਟ੍ਰਿਕਟ ਹਸਪੀਟਲ ਦੇ ਨਾਲ ਮੈਡੀਕਲ ਕਾਲਜ ਜਿਹੜਾ ਉਹ ਬਣਾਇਆ ਜਾ ਸਕਦਾ ਹੈ। ਉਹ ਸਕੀਮ ਦੇ ਤਹਿਤ ਅਸੀਂ ਹਰ ਇੱਕ ਜਿਹੜਾ ਜ਼ਿਲ੍ਹਾ ਸੀ, ਉਹਨਾਂ ਦੇ ਵਿੱਚ ਅਸੀਂ ਹਸਪੀਟਲ ਦੇ ਨਾਲ ਮੈਡੀਕਲ ਕਾਲਜ ਬਣਾਉਣ ਦੀ ਜਿਹੜੀ ਸਕੀਮ ਸੀ ਉਹ ਸ਼ੁਰੂ ਕੀਤੀਆਂ ਸੀ। ਤੇ ਵੱਡੇ ਵੱਡੇ ਜ਼ਿਲ੍ਹਿਆਂ ਦੇ ਵਿੱਚ, ਯੈਸ, ਮੇਰਾ ਖਿਆਲ ਜੋਸ਼ੀ ਜੀ ਇਹਦੇ ਤੇ ਪੂਰਾ ਹੀ ਤਾਂ ਜਾਣਕਾਰੀ ਹੈਲਥ ਮਿਨਿਸਟਰ ਸਾਹਿਬ ਆਉਣਗੇ, ਤੁਹਾਨੂੰ ਉਹ ਦੱਸਣਗੇ, ਬਟ ਮੈਂ ਇੰਨਾ ਦੱਸਣਾ ਚਾਹਾਂਗਾ ਕਿ ਵੱਡੇ ਵੱਡੇ ਜ਼ਿਲ੍ਹਿਆਂ ਦੇ ਵਿੱਚ ਸਰਕਾਰ ਨੇ ਆਇਡੈਂਟੀਫਾਈ ਕਰ ਲਏ ਸੀ, ਜਗ੍ਹਾ ਆਇਡੈਂਟੀਫਾਈ ਕਰ ਲਈਆਂ ਔਰ ਉਹਨਾਂ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਮੈਡੀਕਲ ਕਾਲਜ ਐਸਟੈਬਲਿਸ਼ ਕਰਨ ਵਾਸਤੇ ਤੁਹਾਨੂੰ ਤਿੰਨ ਚੀਜ਼ਾਂ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤੁਹਾਨੂੰ you need land, ਔਰ ਲੈਂਡ ਤੋਂ ਬਾਅਦ ਉਸ ਤੇ ਇਨਫਰਾਸਟ੍ਰਕਚਰ ਕ੍ਰੀਏਟ ਕਰਨਾ as per the National Medical Commission ਦੀਆਂ ਗਾਈਡਲਾਈਨਸ ਦੇ ਮੁਤਾਬਕ, and thirdly, you need man power. So man power of all levels, from super specialist to specialist to doctors and all paramedical. So ਇਹ ਇੱਕ ਜ਼ਰੂਰੀ ਹੈ, ਬਟ ਮੈਂ ਇਹ ਜ਼ਰੂਰ ਕਹਾਂਗਾ ਕਿ ਪੰਜਾਬ ਦੇ ਵਿੱਚ ਇਸ ਵਿਸ਼ੇ ਤੇ ਬਹੁਤ ਅੱਛਾ ਕੰਮ ਹੋ ਰਿਹਾ।
ਮੇਰਾ ਅਗਲਾ ਸਵਾਲ ਹੈਗਾ ਡਾਕਟਰ GS Thakur ਸਾਹਿਬ ਨੂੰ। ਠਾਕੁਰ ਸਾਹਿਬ ਬੜਾ ਨੋਨ ਚਿਹਰਾ ਨੇ, ਨੋਨ ਨੇ। ਕੋਈ ਵੀ ਰਿਸਰਚ ਹੁੰਦੀ ਹੈ, ਕੋਈ ਸਰਵੇ ਕਰਾਉਣਾ ਜਾਣਾ ਦਾ, ਤਾਂ ਤੁਹਾਡਾ ਨਾਮ ਸਭ ਤੋਂ ਪਹਿਲਾਂ ਸਾਹਮਣੇ ਆਇਆ, ਚਾਹੇ ਕੈਂਸਰ ਦਾ ਸਰਵੇ ਹੋਵੇ, ਚਾਹੇ ਉਹ ਆਪਾਂ ਡਰੱਗ ਅਬਿਊਜ਼ ਦੀ ਗੱਲ ਕਰੀਏ, ਉਸ ਨੂੰ ਸਰਵੇ ਸੀਗਾ। ਪਰ ਮੇਰਾ ਤੁਹਾਨੂੰ ਸਵਾਲ ਸੀਗਾ ਪਬਲਿਕ ਹੈਲਥ ਨੂੰ ਲੈ ਕੇ ਕਿ ਪਬਲਿਕ ਹੈਲਥ ਜਿਹੜਾ ਹੈਗਾ ਨਾਰਦਰਨ ਰੀਜਨ ਦੇ ਵਿੱਚ ਕਿਸ ਤਰ੍ਹਾਂ ਦਾ ਉਹਦਾ ਜਿਹੜਾ ਆਪਾਂ ਕਹੀਏ ਸਿਸਟਮ ਚੱਲ ਰਿਹਾ ਹੈਗਾ ਤੇ ਹੋਰ ਉਹਦੇ ਚੈਲੰਜਸ ਕਿਹੜੇ ਆ, ਆਪਾਂ ਅੱਗੇ ਜ਼ਰੂਰਤਾਂ ਕਿਆ ਨੇ ਕਿ ਲੋਕਾਂ ਦੇ ਤੱਕ ਜਿਹੜੀ ਹੈਗੀ ਹੈ ਮੈਡੀਸਨ ਤੇ ਇਲਾਜ ਆਸਾਨੀ ਨਾਲ ਪਹੁੰਚੇ ਬਹੁਤ ਸਾਰੇ ਲੋਕਾਂ ਕੋਲ?
Punjab, Haryana, Himachal ਦੇ ਵਿੱਚ ਕਾਫੀ ਨੇੜੇ ਤੇ ਕੰਮ ਕਰਨ ਦਾ ਮੌਕਾ ਮਿਲਿਆ ਔਰ ਕਾਫੀ ਸਾਡੇ ਸਟੇਟ ਵਾਈਡ ਸਰਵੇਜ਼ ਵੀ ਹੈਗੇ ਆ ਇਹਨਾਂ ਸਟੇਟਸ ਦੇ ਵਿੱਚ। ਜੇ ਤੁਸੀਂ ਪ੍ਰਾਇਓਰਟੀਜ਼ ਦੇ ਵਿੱਚ ਦੇਖੋ ਤੇ ਇਸ ਵੇਲੇ ਸਾਡਾ ਜਿਹੜੀਆਂ ਬਿਮਾਰੀਆਂ ਦਾ ਪੈਟਰਨ ਹੈ, ਇਸ ਰੀਜਨ ਦੇ ਵਿੱਚ ਬਦਲ ਰਿਹਾ ਹੈ। ਮੇਨਲੀ ਜਿਹੜੀ ਸਾਡੀ ਪ੍ਰੋਬਲਮਸ ਹੈਗੀਆਂ, ਉਹ ਨਾਨ ਕਮਿਊਨੀਕੇਬਲ ਡਿਜ਼ੀਜ਼ਸ ਔਰ ਲਾਈਫ ਸਟਾਈਲ ਡਿਜ਼ੀਜ਼ਸ ਹੈ, ਜਿਹਦੇ ਵਿੱਚ diabetes, heart disease, cancer, chronic lung diseases, mental health problem. ਔਰ ਜੇ ਤੁਸੀਂ ਸਾਡੇ ਆਪਣੇ ਹੀ ਸਰਵੇਜ਼ ਦਾ ਡਾਟਾ ਦੇਖੋ ਤੇ ਪੰਜਾਬ ਦੇ ਵਿੱਚ ਇਸ ਵੇਲੇ almost every second person is hypertensive. 40% prevalence ਹੈ ਅਡਲਟ ਦੇ ਵਿੱਚ ਹਾਈਪਰਟੈਂਸ਼ਨ ਦੀ। Every 6 person is diabetics, 15% ਦੇ ਕਰੀਬ ਡਾਇਬਟੀਜ਼ ਹੈ। ਕੈਂਸਰ ਸਾਡਾ 100 1 ਲੱਖ ਦੇ ਪਿੱਛੇ 100 ਦੇ ਕਰੀਬ ਜੋ ਹੈ ਕੈਂਸਰ ਦੇ ਕੇਸਿਸ ਹੋ ਰਹੇ ਹੈ। ਔਰ ਇਹਦਾ ਜਿਹੜਾ ਕਾਰਨ ਹੈ, ਉਹ ਮੇਨਲੀ ਇਹ ਹੈ ਕਿ ਸਾਡਾ ਲਾਈਫ ਸਟਾਈਲ ਬਦਲ ਗਿਆ। Punjab used to be a agrarian society, ਖੇਤੀਬਾੜੀ ਕਰਦੇ ਸੀ ਲੋਕ, ਮਿਹਨਤ ਕਰਦੇ ਸੀ। ਸਾਡਾ ਖਾਣ ਪੀਣ ਤੇ ਉੱਦਾਂ ਦਾ ਹੀ ਰਿਹਾ, ਬਟ ਜਿਹੜਾ ਸਾਡਾ ਫਿਜ਼ੀਕਲ ਐਕਟੀਵਿਟੀ ਦਾ ਲੈਵਲ ਹੈ, ਉਹ ਘੱਟ ਚਲਾ ਗਿਆ। ਸਾਨੂੰ ਰੀਸੈਂਟਲੀ ਹੁਣ ਇੱਕ ਸਟੱਡੀ ਕਰਨ ਦਾ ਮੌਕਾ ਮਿਲਿਆ, ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਮਹਾਰਾਸ਼ਟਰ ਐਂਡ ਤੇਲੰਗਾਨਾ, ਜਿਹਦੇ ਵਿੱਚ ਅਸੀਂ ਬਲੱਡ ਦੇ ਵਿੱਚ ਜੋ ਹੈ ਪੈਸਟੀਸਾਈਡ ਦੇ ਲੈਵਲਸ ਔਰ ਪਿਸ਼ਾਬ ਦੇ ਵਿੱਚ ਵੀ ਟੈਸਟ ਕੀਤੇ ਹੈ। ਸਾਡੇ ਕੈਮੀਕਲ ਟੌਕਸਿਸਿਟੀ ਜਿਹੜੀ due to pesticide is a problem ਔਰ ਇਹਦੇ ਕਰਕੇ ਲੋਕਾਂ ਨੂੰ ਕਾਫੀ ਹੈਲਥ ਇਫੈਕਟ ਹੋ ਰਹੇ ਆ। ਆਪਾਂ ਆਈਵੀਐਫ ਦੀ ਗੱਲ ਕਰ ਰਹੇ ਸੀ ਪਹਿਲੇ। ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਆਈਵੀਐਫ ਦੇ ਹਰ ਸ਼ਹਿਰ ਦੇ ਵਿੱਚ ਬਹੁਤ ਸੈਂਟਰ ਆ ਗਏ ਨੇ, ਕਿਉਂਕਿ ਪੇਸ਼ੈਂਟ ਬਹੁਤ ਹੈ। ਔਰ ਇਹ ਜਿਹੜੇ ਪੈਸਟੀਸਾਈਡ ਹੈ, ਜੇ ਐਂਡੋਕਰਾਈਨ ਡਿਸਰਪਟਰਸ ਹੁੰਦੇ ਨੇ, ਸਾਡਾ ਹਾਰਮੋਨਲ ਬੈਲੈਂਸ ਬਦਲ ਜਾਂਦਾ ਔਰ ਪ੍ਰਾਇਮਰੀ ਇਨਫਰਟੀਲਿਟੀ ਜਿਹੜੀ ਹੈ, ਇਹ ਵੀ one of the contributing environmental factor ਜਿਹੜਾ ਹੈ ਪੈਸਟੀਸਾਈਡ। ਇਹ ਸਾਡੀਆਂ ਜਿਹੜੀਆਂ ਮੁੱਖ ਪ੍ਰੋਬਲਮਸ ਜਿਹੜੀਆਂ ਇਸ ਰੀਜਨ ਦੇ ਵਿੱਚ ਹੈਗੀਆਂ, ਪੰਜਾਬ ਦੇ ਵਿੱਚ ਕਾਫੀ ਸਟੱਡੀ ਹੋਈਆਂ, ਉਹ ਹਾਈਲਾਈਟ ਹੋ ਗਈਆਂ, ਬਟ ਜੇ ਤੁਸੀਂ ਬਾਕੀ ਸਟੇਟਸ ਦੇ ਵਿੱਚ ਵੀ ਦੇਖੋ ਤੇ ਇਹ ਪ੍ਰੋਬਲਮਸ ਜਿਹੜੀਆਂ ਵੱਧ ਰਹੀਆਂ।
ਬਿਲਕੁਲ ਪ੍ਰੋਬਲਮਸ ਵੱਧ ਰਹੀਆਂ ਨੇ, ਮਰੀਜ਼ ਬਹੁਤ ਜ਼ਿਆਦਾ ਨੇ, ਪੂਰੇ ਨਾਰਥ ਜ਼ੋਨ 'ਚ ਮਰੀਜ਼ ਨੇ। ਆਪਾਂ ਕਹੀਏ ਯੂਪੀ ਤੱਕ ਦੇ ਮਰੀਜ਼ ਜਿਹੜੇ ਨੇ ਉਹ ਪੀਜੀਆਈ ਆਉਂਦੇ ਨੇ ਜੀ। ਤੇ ਪੀਜੀਆਈ ਜਿਹੜੀ ਹੈਗੀ ਹੈ ਟਰਸਰੀ ਕੇਅਰ ਸੈਂਟਰ ਦੇ ਤੌਰ ਤੇ ਕੰਮ ਕਰਦਾ ਹੈ। ਸਭ ਨੂੰ ਤਕਰੀਬਨ ਤੱਕ ਤੁਸੀਂ 10,000 ਤੋਂ ਵੀ ਜ਼ਿਆਦਾ ਜਿਹੜੀ ਓਪੀਡੀ ਮੇਰੇ ਖਿਆਲ ਹੋ ਜਾਂਦੀ ਹੈਗੀ ਹੈ। ਤੇ ਮੇਰਾ ਸਵਾਲ ਤੁਹਾਨੂੰ ਸੀਗਾ ਡਾਕਟਰ ਵਿਪਨ ਕੌਸ਼ਲ ਕਿ ਇਸ ਨੂੰ ਅਸੀਂ ਕਿਸ ਤਰ੍ਹਾਂ ਮੇਨਟੇਨ ਕਰਦੇ ਹਾਂ ਕਿ ਜੇ ਮਰੀਜ਼ ਤਾਂ ਆ ਰਹੇ ਨੇ ਪਰ ਕਈ ਵਾਰੀ ਲੰਬਾ ਟਾਈਮ ਉਹਨਾਂ ਨੂੰ ਇੰਤਜ਼ਾਰ ਕਰਨਾ ਪੈਂਦਾ, ਇਸ ਨੂੰ ਕੋਈ ਹੱਲ ਕੱਢ ਰਹੇ ਹਾਂ ਆਪਾਂ?
ਤੁਸੀਂ ਬਹੁਤ ਸਹੀ ਗੱਲ ਕੀਤੀ ਹੈ ਕਿ ਅਸੀਂ ਕੋਈ ਦਿਨ ਦੇ ਵਿੱਚ ਜਿਹੜੀ ਸਾਡੀ ਓਪੀਡੀ ਹੈ ਪੀਜੀਆਈ ਦੇ ਵਿੱਚ 10,000 ਮਰੀਜ਼ ਆਂਦਾ ਹੈ, ਉਹਦੇ ਚ 40% ਜਿਹੜੇ ਮਰੀਜ਼ ਹੈਗੇ ਆ ਉਹ ਪੰਜਾਬ ਦੇ ਹੈ, 40% ਬਾਕੀ ਜਿਹੜੇ ਹਿਮਾਚਲ ਔਰ ਹਰਿਆਣਾ ਦੇ ਹੈਗੇ, ਔਰ ਬਾਕੀ J&K, Uttarakhand, western Uttar Pradesh, Rajasthan, ਉੱਥੋਂ ਵੀ ਆਉਂਦੇ ਹੈਗੇ।
10,000 ਮਰੀਜ਼ ਪਰ ਡੇ ਦੇਖਣਾ ਕਾਫੀ ਵੱਡਾ ਕੰਮ ਹੁੰਦਾ ਹੈ, ਮਗਰ ਇਹ ਜਾਣ ਕੇ ਮੈਨੂੰ ਇਹ ਦੱਸਦੇ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਜਿਹੜੇ ਡਾਕਟਰ ਹੈਗੇ ਉੱਥੇ ਆਖਰੀ ਮਰੀਜ਼ ਨੂੰ ਦੇਖ ਕੇ ਹੀ ਉੱਠਦੇ ਹਾਂ ਓਪੀਡੀ ਦੇ ਵਿੱਚੋਂ। ਠੀਕ ਹੈ, ਦੇਰ ਥੋੜ੍ਹੀ ਲੱਗਦੀ ਹੈ। ਇਹਨੂੰ ਠੀਕ ਕਰਨ ਵਾਸਤੇ ਸਾਡੇ ਕੋਲ ਹੁਣ ਟੈਕਨੋਲੋਜੀ ਅਸੀਂ ਯੂਜ਼ ਕਰਾਂਗੇ, ਸਾਡੇ ਕੰਪਿਊਟਰਾਈਜੇਸ਼ਨ ਹੋ ਰਹੀ ਹੈ, ਉਹਦੇ ਵਿੱਚ ਅਸੀਂ ਟੋਕਨ ਸਿਸਟਮ ਸ਼ੁਰੂ ਕਰਾਂਗੇ, ਕਿਊ ਮੈਨੇਜਮੈਂਟ ਸਿਸਟਮ ਲਗਾਵਾਂਗੇ, ਸੋ that ਕਿ ਵੇਟਿੰਗ ਪੀਰੀਅਡ ਘਟ ਜਾਏ। ਔਰ ਆਨਲਾਈਨ ਰਜਿਸਟ੍ਰੇਸ਼ਨ ਦਾ ਤਾਂ ਪ੍ਰਾਵਧਾਨ ਅਸੀਂ ਸ਼ੁਰੂ ਕਰ ਦਿੱਤਾ ਹੈ। ਆਈ ਡਿਪਾਰਟਮੈਂਟ ਦੇ ਵਿੱਚ ਕਾਫੀ ਮਹੀਨਿਆਂ ਤੋਂ ਚੱਲ ਰਿਹਾ ਹੈ ਔਰ ਕੁਝ ਪੰਜ ਡਿਪਾਰਟਮੈਂਟਸ ਦੇ ਵਿੱਚ ਹੋਰ ਵੀ ਅਸੀਂ ਅੱਗੇ ਸ਼ੁਰੂ ਕਰਾਂਗੇ, ਤੇ ਜਿਹਦੇ ਨਾਲ ਤੁਸੀਂ ਘਰੋਂ ਬੈਠ ਕੇ ਹੀ ਆਨਲਾਈਨ ਰਜਿਸਟ੍ਰੇਸ਼ਨ ਕਰਕੇ ਅਸੀਂ ਟਾਈਮ ਸਲੋਟ ਦੇ ਦਿੰਦੇ ਹਾਂ ਤੇ ਉਹਦੇ ਵਿੱਚ ਹੀ ਪੇਸ਼ੈਂਟ ਜਿਹੜਾ ਸਾਡੇ ਕੋਲ ਆ ਸਕਦੇ ਹਨ। ਮਗਰ ਮੈਂ ਇਹ ਦੇਖਿਆ ਕਿ ਪੇਸ਼ੈਂਟਸ ਪੀਜੀਆਈ ਦੇ ਵਿੱਚ ਸਵੇਰੇ 3 ਵਜੇ ਹੀ ਆਉਣਾ ਸ਼ੁਰੂ ਹੋ ਜਾਂਦੇ ਹੈ, ਅਰਲੀ ਮਾਰਨਿੰਗ ਬਾਹਰ ਓਪੀਡੀ ਦੇ ਬਾਹਰ ਖੜ੍ਹੇ ਹੋ ਜਾਂਦੇ ਹੈ। ਅਸੀਂ ਬੜੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨੂੰ ਸਟ੍ਰੀਮਲਾਈਨ ਕੀਤਾ ਜਾਏ। ਡਾਕਟਰ ਟਾਈਮ ਤੇ ਓਪੀਡੀ ਸ਼ੁਰੂ ਕਰ ਦਿੰਦੇ, ਪੂਰੇ 8 ਵਜੇ ਓਪੀਡੀ 'ਚ ਪੁੱਜ ਜਾਂਦੇ ਹੈ, ਤੇ ਇਸ ਤਰ੍ਹਾਂ ਅਸੀਂ ਪੂਰੀ ਕੋਸ਼ਿਸ਼ ਟੈਕਨੋਲੋਜੀ ਦੇ ਯੂਜ਼ ਕਰਕੇ ਕਾਫੀ ਵੇਟਿੰਗ ਪੀਰੀਅਡ ਘਟਾਵਾਂਗੇ।
ਬਿਲਕੁਲ। ਡਾਕਟਰ ਐਸ ਕੇ ਜਿੰਦਲ, ਜਿਹੜੇ ਕਿ ਆਪਾਂ ਗੱਲ ਕਰੀਏ ਚੈਸਟ ਸਪੈਸ਼ਲਿਸਟ ਦੱਸੇ ਜਾਂਦੇ ਆ, 40 ਸਾਲ ਦਾ ਤਜਰਬਾ ਪੀਜੀਆਈ ਦੇ ਵਿੱਚ, ਬਹੁਤ ਸਾਰੀ ਰਿਸਰਚ ਕੀਤੀਆਂ ਨੇ ਜਿਹੜੇ ਕਿ ਅੱਜ ਹੋਰ ਹਸਪੀਟਲਸ ਦੇ ਵਿੱਚ ਵੀ ਜਿਹੜੀ ਆ ਯੂਜ਼ ਕੀਤੀਆਂ ਜਾ ਰਹੀਆਂ, ਡਾਕਟਰਸ ਨੂੰ ਲੈ ਕੇ ਮਰੀਜ਼ਾਂ ਦਾ ਮਤਲਬ ਕਿ ਜੋ ਹੈ ਉਹ ਇਲਾਜ ਕਰ ਰਹੇ ਨੇ। ਪਰ ਡਾਕਟਰ ਸਾਹਿਬ, ਮੇਰਾ ਇੱਕ ਤੁਹਾਨੂੰ ਸਵਾਲ ਸੀਗਾ, ਇਸ ਅੱਜ ਕੱਲ੍ਹ ਦੇ ਜਿਹੜਾ ਦੌਰ ਹੈਗਾ ਉਹਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਜਿਹੜਾ ਹੈਗਾ ਉਹ ਖਰਾਬ ਹੋ ਰਿਹਾ, ਚਾਹੇ ਚੰਡੀਗੜ੍ਹ ਕਰੀਏ, ਚਾਹੇ ਦਿੱਲੀ ਦੀ ਕਰੀਏ, ਚਾਹੇ ਪੰਜਾਬ ਦੇ ਹੋਰ ਸਟੇਟਸ ਦੀ ਕਰੀਏ, ਤੇ ਇਹਦਾ ਜਿਹੜਾ ਫੇਫੜਿਆਂ ਦੇ ਉੱਪਰ ਆਪਾਂ ਕਹੀਏ ਲੰਗਸ ਦੇ ਉੱਪਰ ਕਿੱਦਾਂ ਦਾ ਅਸਰ ਹੈ, ਤੇ ਸਰਕਾਰਾਂ ਜਿਹੜੀਆਂ ਨੇ ਕਿਆ ਇਹਦੇ ਵਾਸਤੇ ਇਹਨਾਂ ਨੇ ਲੜਾਈ ਕਰਨ ਵਾਸਤੇ ਉਹਨਾਂ ਕੋਲ ਪਰਿਆਪਤ ਸਾਧਨ ਹੈ ਜਾਂ ਨਹੀਂ ਹੈ?
ਇੱਕ ਤਾਂ ਸ਼ੁਕਰੀਆ, ਮੈਂ ਜ਼ੀ ਨਿਊਜ਼ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਹੈਲਥ ਕਨਕਲੇਵ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਦਿੱਤਾ। ਤੁਸੀਂ ਬੜਾ ਇੰਪੋਰਟੈਂਟ ਸਵਾਲ ਕੀਤਾ ਹੈ ਐਨਵਾਇਰਮੈਂਟ ਦਾ। ਵੈਸੇ ਤਾਂ ਐਨਵਾਇਰਮੈਂਟ ਬੜਾ ਬਰੋਡ ਸਬਜੈਕਟ ਹੈ, ਪਰ ਅਸੀਂ ਏਅਰ ਐਨਵਾਇਰਮੈਂਟ ਦੀ ਗੱਲ ਕਰੀਏ ਜੇ ਤਾਂ ਉਹ ਇਹਦਾ ਡਾਇਰੈਕਟ ਅਸਰ ਹੈ ਬੋਡੀ ਦੇ ਉੱਤੇ, ਕਿਉਂਕਿ ਇੱਕ ਤਾਂ ਐਕਸਪੋਜ਼ਡ ਆਰਗਨਸ ਤੇ ਕਰਦੇ ਹਾਂ ਆਪਾਂ ਕਿ ਅੱਖਾਂ ਤੇ ਹੋ ਗਿਆ, ਸਕਿਨ ਤੇ ਹੋ ਗਿਆ, itching eye, many other problems C, but most importantly ਜਿਹੜਾ ਇਹਦਾ ਇਫੈਕਟ ਹੈ ਉਹ ਹੈ ਰੈਸਪੀਰੇਟਰੀ ਸਿਸਟਮ ਤੇ, ਕਿਉਂਕਿ ਅਸੀਂ ਸਾਰੀ ਇਨਹੇਲ ਕਰਦੇ ਹਾਂ ਉਸ ਨੂੰ, ਉਸ ਤੋਂ ਬਚ ਵੀ ਨਹੀਂ ਸਕਦੇ। ਔਰ ਇਹ ਅੱਗੇ ਸਿਰਫ ਇਕੱਲੇ ਰੈਸਪੀਰੇਟਰੀ ਸਿਸਟਮ ਤੇ ਨਹੀਂ, ਉੱਥੋਂ ਬਲੱਡ ਦੇ ਵਿੱਚ ਵੀ ਅਬਜ਼ੌਰਬ ਹੁੰਦੇ ਨੇ ਸਾਰੇ ਜਿਹੜੇ ਏਅਰ ਪੋਲਿਊਟੈਂਟਸ ਨੇ। ਇਨਫੈਕਟ ਡਾਕਟਰ ਰਾਜ ਬਹਾਦਰ ਨੇ ਟੈਕਨੋਲੋਜੀ ਦੀ ਗੱਲ ਕੀਤੀ, ਪਿਛਲੇ 10,000 ਸਾਲ ਤੋਂ ਆਲਮੋਸਟ ਐਨਵਾਇਰਮੈਂਟ ਬੜਾ ਇੰਪੋਰਟੈਂਟ ਇਸ਼ੂ ਰਿਹਾ ਹੈ ਕਿ ਇਹਦਾ ਰੋਲ ਇਨ ਹੈਲਥ ਸੀ। ਟੈਕਨੋਲੋਜੀ ਤੇ ਬੜੀ ਐਡਵਾਂਸ ਹੋ ਗਈ ਹੈ, ਪਰ ਉਨੀ ਜਿੰਨੀ ਟੈਕਨੋਲੋਜੀ ਐਡਵਾਂਸ ਹੁੰਦੀ ਹੈ ਉਹਦਾ ਉਨਾ ਹੀ ਰੋਲ ਹੈ ਐਨਵਾਇਰਮੈਂਟ ਨੂੰ ਡੀਗਰੇਡ ਕਰਨ ਦੇ ਵਿੱਚ ਸੀ, ਚਾਹੇ ਉਹ ਇੰਡਸਟਰੀ ਹੈ, ਚਾਹੇ ਉਹ ਅਰਬਨਾਈਜੇਸ਼ਨ ਫੈਕਟਰਸ ਨੇ, use of chemicals and insecticides and so on, you see.
ਇਹਨੂੰ ਡਿਸਪੋਜ਼ ਕਰਨ ਦੇ ਨਾਲ ਅੱਜ ਕੱਲ੍ਹ ਸਟੇਟਾਂ ਦੇ ਵਿੱਚ ਬੜਾ ਪ੍ਰੋਬਲਮ ਆ ਰਹੀ ਹੈ ਪੋਲਿਊਸ਼ਨ ਦੀ। ਇਸ ਕਰਕੇ ਉਸ ਨੂੰ ਨੈਚੁਰਲੀ ਬੜੇ ਇੰਪੋਰਟੈਂਟ ਸਾਧਨ ਨੇ, ਗੌਰਮੈਂਟਸ ਮੇਰੇ ਖਿਆਲ 'ਚ ਕਰ ਵੀ ਰਹੀਆਂ ਨੇ ਕੁਛ ਜਿੰਨਾ ਵੀ ਪੋਸੀਬਲ ਹੁੰਦੀ ਹੈ, ਪਰ ਉਹ ਇਨਐਡਿਕੁਏਟ ਨੇ। ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਚਲੇ ਜਾਓ, ਉੱਥੇ ਵੀ ਟੈਕਨੋਲੋਜੀ ਦੀ ਉਨੀ ਹੈ, ਪਰ ਓਵਰਆਲ ਐਨਵਾਇਰਮੈਂਟ ਦੀ ਏਅਰ ਕੁਆਲਿਟੀ ਇੰਡੈਕਸ ਜਿਹੜਾ ਤੁਸੀਂ ਗੱਲ ਕੀਤੀ ਹੈ, ਉਹ ਇੰਨਾ ਖਰਾਬ ਨਹੀਂ ਹੁੰਦਾ। ਸਾਡੇ ਤਾਂ ਏਅਰ ਕੁਆਲਿਟੀ ਇੰਡੈਕਸ ਜਿਹੜਾ ਹੈ ਉਹ ਇੰਟਰਨੈਸ਼ਨਲ ਸਟੈਂਡਰਡਸ ਤੋਂ ਕਈ ਗੁਣਾ ਜ਼ਿਆਦਾ ਵਿਗੜ ਜਾਂਦਾ ਹੈ। ਇਹਦੇ ਨਾਲ ਰੈਸਪੀਰੇਟਰੀ ਇਨਫੈਕਸ਼ਨਸ, ਬ੍ਰੌਂਕਾਈਟਸ, ਐਸਥਮਾ ਇਹੀ ਨਹੀਂ ਵਿਗੜਦੇ, ਨਮੋਨੀਆਜ਼ ਹੁੰਦਾ ਬੱਚਿਆਂ ਨੂੰ ਓਲਡ ਏਜ ਦੇ ਵਿੱਚ, ਉਹਨਾਂ ਦੇ ਵਿੱਚ ਹੋਰ ਵੀ ਜ਼ਿਆਦਾ ਚਾਂਸ ਨੇ। ਜਿਹੜੇ ਪੇਸ਼ੈਂਟਸ ਨੇ ਕੋਈ ਡਾਇਬਟੀਜ਼ ਦੇ, ਕੋਈ ਹਾਈਪਰਟੈਂਸ਼ਨ ਜਾਂ ਹੋਰ ਕਿਸੇ ਵੀ ਕ੍ਰੋਨਿਕ ਡਿਜ਼ੀਜ਼ ਦੇ, ਉਹਨਾਂ ਦੇ ਤਾਂ ਬੜਾ ਇਹ ਕਾਈਂਡ ਆਫ ਬੁਰਾ ਅਸਰ ਹੁੰਦਾ ਹੈ। ਤੇ ਇਸ ਦੇ ਕਰਕੇ ਬੜਾ ਇੰਪੋਰਟੈਂਟ ਇਸ਼ੂ ਹੈ ਜਿਹੜਾ ਕਿ ਕੰਟਰੋਲ ਕਰਨਾ ਜ਼ਰੂਰੀ ਹੈ ਔਰ ਇਹ I think mandatory ਹੋਣਾ ਚਾਹੀਦਾ ਹਰ ਇੱਕ ਇੰਡਸਟਰੀ ਦੇ ਨਾਲ ਔਰ ਹਰ ਇੱਕ ਕਿਸੇ ਵੀ ਨਿਊ ਟੈਕਨੋਲੋਜੀ ਦੇ ਨਾਲ ਕਿ ਉਸ ਨੂੰ ਉਸ ਦੇ ਜਿਹੜੇ ਐਮਿਸ਼ਨਸ ਨੇ ਜਾਂ ਉਸ ਦੇ ਉਹਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ ਅਸੀਂ, that should be equally important.
ਬਿਲਕੁਲ, ਸਾਡੇ ਵਿੱਚ ਸਾਡੇ ਹੈਲਥ ਮਿਨਿਸਟਰ ਡਾਕਟਰ ਬਲਵੀਰ ਸਿੰਘ ਪਹੁੰਚੇ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਜ਼ੀ ਮੀਡੀਆ ਵੱਲੋਂ ਜਿਹੜੇ ਹੈਗਾ ਉਹ ਸਵਾਗਤ ਕੀਤਾ ਜਾਂਦਾ ਡਾਕਟਰ ਸਾਹਿਬ, ਤੇ ਤਾੜੀਆਂ ਵਜਾ ਕੇ ਸਵਾਗਤ ਕੀਤਾ ਜਾਵੇ। ਸਾਰੇ ਮੈਂ ਜ਼ੋਰਦਾਰ ਤਾੜੀਆਂ ਵਜਾ ਕੇ ਜਿਹੜਾ ਸਵਾਗਤ ਕੀਤਾ ਜਾਵੇ। ਡਾਕਟਰ ਸਾਹਿਬ ਤੁਹਾਡੇ ਵਿੱਚੋਂ ਨਿਕਲੇ ਹੋਏ ਨੇ, ਮੰਤਰੀ ਬਣੇ ਨੇ ਤੇ ਦੇਖੋ ਪਹੁੰਚੇ ਨੇ, ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਜ਼ੀ ਮੀਡੀਆ ਦੇ ਮੰਚ 'ਚ ਪਹੁੰਚਣ ਤੇ ਅਸੀਂ ਬਹੁਤ ਬਹੁਤ ਉਹਨਾਂ ਦਾ ਸਵਾਗਤ ਕਰਦੇ ਹੈਗੇ ਹਾਂ। ਤੇ ਡਾਕਟਰ ਸਾਹਿਬ ਸ਼ੁਰੂ ਰੱਖੋ। ਤੇ ਬਿਲਕੁਲ ਆਪਣੇ ਮੈਂ ਸਾਰੇ ਪੈਨਲਸ ਦਾ ਜਿਹੜਾ ਹੈਗਾ ਉਹ ਧੰਨਵਾਦ ਕਰਾਂਗਾ, ਕਿਉਂਕਿ ਜਿੰਨੇ ਵੀ ਡਾਕਟਰਸ ਆਏ ਨੇ ਉਹ ਤੁਹਾਤੋਂ ਸਾਰੇ ਜਿਹੜੇ ਨੇ ਸਿੱਖ ਕੇ ਕੋਈ ਨਾ ਕੋਈ ਗੱਲ ਜਾਣਗੇ ਤੇ ਪੰਜਾਬ ਦੇ ਵਿੱਚ ਜਾ ਕੇ ਹੋਰ ਲੋਕਾਂ ਦੀ ਜਿਹੜੀ ਸਿਹਤ ਹੈ ਉਹਨੂੰ ਜਿਹੜਾ ਹੈਗਾ ਉਹ ਪੂਰੀ ਤਰ੍ਹਾਂ ਨਾਲ ਜਿਹੜਾ ਹੈਗਾ ਚੰਗਾ ਬਣਾਉਣ ਵਾਸਤੇ ਪ੍ਰਯਾਸ ਕਰਦੇ ਰਹਿਣਗੇ। ਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।